ਚੇਅਰਮੈਨ ਸਾਹਿਬ, ਚੋਲਾ ਸਾਹਿਬ ਦੇ ਮੇਲੇ ਤੇ ਕੀ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੇਅਰਮੈਨ ਜਸਪਾਲ ਸਿੰਘ, ਸਰਪੰਚ ਗ੍ਰਾਮ ਪੰਚਾਇਤ ਤਤਲੇ। ਸਭ ਤੋਂ ਪਹਿਲਾਂ ਤੇ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੀਆਂ ਦਿੰਦਾ ਵਾਂ, ਕਿਉਂਕਿ ਬੜੇ ਪੁਰਾਤਨ ਸਮੇਂ ਤੋਂ ਇਸ ਚੋਲਾ ਸਾਹਿਬ ਦੇ ਮੇਲੇ ਦੀ ਜਿਹੜੀ ਅਗਵਾਈ ਆ, ਸੰਗਤ ਦੀ ਅਗਵਾਈ ਆ, ਸੰਗਤਾਂ ਨੂੰ ਨਾਮ ਜਪਾਉਂਦੇ ਬਾਬਾ ਜੋਗਿੰਦਰ ਸਿੰਘ ਜੀ ਲੈ ਕੇ ਆਉਂਦੇ ਸੀ। ਹੁਣ ਜਥੇਦਾਰ ਰਣਧੀਰ ਸਿੰਘ ਜੀ ਨੂੰ ਥਾਪਿਆ ਗਿਆ ਵਾ। ਪਹਿਲੀ ਤਰੀਕ ਤੋਂ ਉੱਥੇ ਰੱਖੇ ਅਖੰਡ ਪਾਠ ਸਾਹਿਬਾਂ ਦੇ ਖੜਿਆਲਾ ਸਿਆਣੀਆਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਭੋਗ ਪੈਂਦੇ ਆ। ਉਸ ਉਪਰੰਤ ਮੈਂ ਮੈਂ ਆਪਣੇ ਨਗਰ ਤੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਨਤਮਸਤਕ ਹੋਣ ਵੀ ਖੜਿਆਲਾ ਸਿਆਣੀਆਂ ਇੱਕ ਤਰੀਕ ਨੂੰ ਜਾਂਦੇ। ਦੋ ਤਰੀਕ ਨੂੰ ਤੋਂ ਬਾਅਦ ਤਿੰਨ ਤਰੀਕ ਨੂੰ ਜਿਹੜੀ ਸੰਗਤ ਆ ਸਾਡੇ ਨਗਰ ਤਕਰੀਬਨ ਤਿੰਨ ਵਜੇ ਪਹੁੰਚ ਜਾਂਦੀ ਹੈ। ਸੰਗਤਾਂ ਦੇ ਵਾਸਤੇ ਜਲ ਪਾਣੀ ਦੇ ਜਿਹੜੇ ਪ੍ਰਬੰਧ ਵਾ, ਉਚੇਚੇ ਤੌਰ 'ਤੇ ਵੱਡੇ ਪੰਡਾਲ ਲੱਗਦੇ ਆ। ਸੰਗਤਾਂ ਨੂੰ ਗੁਰਸਿੱਖੀ ਦੇ ਨਾਲ, ਨਾਮ ਸਿਮਰਨ ਦੇ ਨਾਲ ਜੋੜਨ ਵਾਸਤੇ ਰਾਗੀ ਢਾਡੀ ਜਥੇ। ਮੇਰੇ ਨਗਰ 'ਤੇ ਗੁਰੂ ਦੀ ਇੰਨੀ ਕਿਰਪਾ ਵਾ ਕਿ ਪੰਦਰਾਂ ਕੁ ਨਵੰਬਰ ਤੋਂ ਲੈ ਕੇ ਅੱਜ ਤੱਕ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ ਆ, ਜਿਹੜੀ ਤਿੰਨ ਮਾਰਚ ਨੂੰ ਸਮਾਪਤੀ ਆ। ਚਾਰ ਮਾਰਚ ਨੂੰ ਸੰਗਤਾਂ ਨੇ ਡੇਰਾ ਬਾਬਾ ਨਾਨਕ ਵਿਖੇ ਜਾ ਕੇ ਤੇ ਚੋਲਾ ਸਾਹਿਬ ਦੇ ਦਰਸ਼ਨ ਕਰਨੇ ਆ। ਇਹ ਬੜੇ ਪੁਰਾਤਨ ਸਮੇਂ ਤੋਂ ਜਿਹੜਾ ਗੁਰੂ ਮਹਾਰਾਜ ਆ, ਉਹਦੀ ਕਿਰਪਾ ਦੇ ਨਾਲ ਉਹ ਸਾਡੇ ਕੋਲ ਸੇਵਾ ਜਿਹੜੀ ਆ ਲਈ ਜਾ ਰਿਹਾ ਵਾ। ਸਾਡੇ ਨਗਰ ਦੇ ਵਿੱਚ ਹੀ ਤਕਰੀਬਨ ਪੱਚੀ ਤੀਹ ਜਗ੍ਹਾ 'ਤੇ ਲੰਗਰਾਂ ਦੇ, ਚਾਹ ਪਕੌੜਿਆਂ ਦੇ, ਚਣੇ ਪੂੜੀਆਂ ਦੇ, ਦਾਲ ਫੁਲਕਾ, ਕੌਫੀ ਦੇ ਲੰਗਰ, ਮੈਂ ਗਿਣਤੀ ਨਹੀਂ ਕਰ ਸਕਦਾ ਵੀ ਅਟੁੱਟ ਲੰਗਰ ਗੁਰੂ ਦੇ ਜਿਹੜੇ ਆ, ਗੁਰੂ ਦੀ ਕਿਰਪਾ ਤੇ ਗੁਰੂ ਦੇ ਅਟੁੱਟ ਲੰਗਰ ਆ ਤੇ ਗੁਰੂ ਦੀਆਂ ਸੰਗਤਾਂ ਛਕਦੀਆਂ ਵਾ ਤੇ ਅਸੀਂ ਛਕਾਉਂਦੇ ਰਹੀਏ, ਸੰਗਤਾਂ ਛਕਦੀਆਂ ਰਹਿਣ। ਪਰਮਾਤਮਾ ਦੇ ਅੱਗੇ ਕਾਮਨਾ ਵੀ ਕਰਦੇ ਹਾਂ ਕਿ ਚੜ੍ਹਦੀ ਕਲਾ ਤੋਂ ਚੱਲਦਾ ਆ ਰਿਹਾ। ਜੇਬ ਕਤਰਿਆਂ ਤੋਂ ਵੀ ਸੰਗਤਾਂ ਨੂੰ ਸੁਚੇਤ ਰਹਿਣਾ ਚਾਹੀਦਾ। ਬਾਕੀ ਮੈਂ ਤੇ ਅਰਕਾਂ ਇਹੋ ਅਰਦਾਸ ਕਰਾਂਗਾ ਕਿ ਜਿਹੜਾ ਕਿਸਾਨੀ ਸੰਘਰਸ਼ ਵਾ, ਉਹ ਵੀ ਸਾਡੀ ਤਿਆਰੀ ਹੈ ਜੀ। ਲਗਭਗ ਪੰਜ ਕੁ ਮਾਰਚ ਤੋਂ ਬਾਅਦ ਆਪਾਂ ਕਾਫਲੇ ਦੇ ਰੂਪ ਦੇ ਵਿੱਚ ਜਿੱਥੇ ਸਾਨੂੰ ਹੁਕਮ ਕਰਨਗੀਆਂ ਜਥੇਬੰਦੀਆਂ ਕਰਨ, ਜਿੱਥੇ ਕਿਸਾਨ ਵੀਰ ਬੈਠੇ ਆ, ਉਹਨਾਂ ਦੇ ਹੱਕ 'ਚ ਜਾ ਕੇ ਹਾਅ ਦਾ ਨਾਅਰਾ ਵੀ ਮਾਰਾਂਗੇ ਤੇ ਅਰਦਾਸਾਂ ਬੇਨਤੀਆਂ ਵੀ ਕਰਾਂਗੇ ਕਿ ਬਾਬਾ ਨਾਨਕਾ, ਜਿਹੜਾ ਕਾਨੂੰਨ ਖੇਤੀ ਦੇ ਕਾਲੇ ਕਾਨੂੰਨ ਇਹਨਾਂ ਨੂੰ ਰੱਦ ਕੀ ਜਲਦੀ ਤੋਂ ਜਲਦੀ। ਲੇਵਾ ਸਿੱਖ ਸੰਗਤਾਂ ਨੂੰ, ਦੇਸਾਂ ਦੇਸਾਂ ਵਿੱਚ ਬੈਠੀਆਂ ਸੰਗਤਾਂ ਨੂੰ ਦੁਬਾਰਾ ਦਿਲ ਦੀਆਂ ਗਹਿਰਾਈਆਂ ਤੋਂ ਚੋਲਾ ਸਾਹਿਬ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।